ਕਿੱਦਾਂ ਹੋ ਜੀ? ਹੋਪ ਸਾਰੇ ਤੁਸੀਂ ਬਹੁਤ ਜ਼ਿਆਦਾ ਵਧੀਆ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਵਧੀਆ ਰੱਖੇ, ਚੜ੍ਹਦੀ ਕਲਾ ਵਿੱਚ ਰਹੋ। ਤੇ ਆਪਾਂ ਨਵੀਂ ਨਵੀਂ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ, ਵਧੀਆ ਵਾਲੀ ਕਲੈਕਸ਼ਨ ਤੇ ਜੈਨੂਅਨ ਜੇ ਪ੍ਰਾਈਸ ਦੇ ਉੱਤੇ। ਭੈਣਾਂ ਨੂੰ ਬਹੁਤ ਜ਼ਿਆਦਾ ਸੂਟ ਪਸੰਦ ਆ ਰਹੇ ਨੇ, ਤੁਹਾਡੇ ਸਾਰਿਆਂ ਦਾ ਰਿਸਪੌਂਸ ਬਹੁਤ ਜ਼ਿਆਦਾ ਵਧੀਆ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਡੇਲੀ ਵੀਡੀਓ ਅਪਲੋਡ ਕਰਦੇ ਆ ਤੇ ਡੇਲੀ ਨਵੇਂ ਨਵੇਂ ਸੂਟ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੱਧ ਤੋਂ ਵੱਧ ਕਮੈਂਟਸ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਸੂਟ ਕਿੱਦਾਂ ਦੇ ਲੱਗਦੇ ਆ, ਤੇ ਲਾਈਕ ਫੋਲੋ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ, ਬਹੁਤ ਜ਼ਿਆਦਾ ਵਧੀਆ ਜਿਹੜੀ ਕਲੈਕਸ਼ਨ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ, ਤੇ ਦੋ ਦੋ ਤਿੰਨ ਤਿੰਨ ਸੂਟ ਇਹਨਾਂ ਦੇ ਵਿੱਚ ਆਪਾਂ ਆਪਣੇ ਕੋਲ ਮਿਲ ਜਾਣਗੇ ਤੁਹਾਨੂੰ। ਇਹ ਨਾ ਕੋਟਰਾਈਜ਼ ਹੈ ਜੀ, ਬਹੁਤ ਸੋਹਣਾ ਫੈਬਰਿਕ ਹੈ, ਬੁੱਟੀ ਵਾਲੀ ਬਾਟਮ ਹੈ। ਇਹ ਨਵਾਂ ਸਟਾਕ ਆਇਆ ਜੀ, ਹਜੇ ਤੱਕ ਤੁਸੀਂ ਆਨਲਾਈਨ ਸ਼ਾਇਦ ਇੱਕ ਦੋ ਪੇਜ ਤੇ ਪਿਆ ਹੋਇਆ ਹੈਗਾ, ਬਟ ਬਿਲਕੁਲ ਨਿਊ ਸਟਾਕ ਤੁਹਾਡੇ ਲਈ ਲੈ ਕੇ ਆਏ ਆਂਗੇ ਆਪਾਂ। ਦੇਖੋ ਚੀਜ਼, ਦੇਖੋ ਤੁਸੀਂ ਬਣੀ ਹੋਈ ਚੀਜ਼ ਦੇਖਿਓ ਕਿੰਨੀ ਸੋਹਣੀ ਲੱਗਣੀ ਹੈ। ਲਓ ਜੀ, ਬਹੁਤ ਬਹੁਤ ਜ਼ਿਆਦਾ ਯੂਨੀਕ ਜੀ ਕਲੈਕਸ਼ਨ ਹੈਗੀ ਹੈ। ਇਹਨੂੰ ਬੜੇ ਪਿਆਰੇ ਜਿਹੇ ਤਰੀਕੇ ਨਾਲ ਤੁਸੀਂ ਜਿਹੜੀ ਬਣਵਾ ਸਕਦੇ ਹੋਗੇ ਸਟਿਚਿੰਗ ਪੈਟਰਨ ਦੇ ਵਿੱਚ, ਬਹੁਤ ਸੋਹਣੇ ਸੂਟ ਰਹਿਣਗੇ। ਪ੍ਰਾਈਸ ਐਂਡ ਤੇ ਜਰੂਰ ਵੀਡੀਓ ਨੂੰ ਸਾਰੀ ਨੂੰ ਵਾਚ ਕਰਿਓ, ਲਾਸਟ ਤੇ ਜਾ ਕੇ ਇਹਨਾਂ ਦੇ ਪ੍ਰਾਈਸ ਦੱਸਾਂਗੇ। ਬਿਲਕੁਲ ਜੈਨੂਅਨ ਜੇ ਪ੍ਰਾਈਸ ਨੇ, ਮੈਨੂੰ ਪਤਾ ਹੈ ਕਿ ਬਹੁਤ ਜਲਦੀ ਕਲੀਅਰ ਹੋਣ ਵਾਲੇ ਨੇਗੇ। ਜਲਦੀ ਜਲਦੀ ਪਲੀਜ਼ ਆਪਣੇ ਕੋਲ ਨਾਲ ਦੀ ਨਾਲ ਪੇਮੈਂਟ ਡਨ ਕਰਕੇ, ਕਿਸੇ ਦਾ ਸੂਟ ਹੋਲਡ ਨਹੀਂ ਰੱਖਿਆ ਜਾਊਗਾ। ਸਿਰਫ ਜਿਨ੍ਹਾਂ ਦੇ ਆਪਣੇ ਕੋਲ ਆਰਡਰ ਚੱਲ ਰਹੇ ਨੇ, ਬਾਹਰ ਵਾਲੀਆਂ ਭੈਣਾਂ ਦੇ ਸੂਟ ਹੋਲਡ ਰੱਖੇ ਜਾਣਗੇ, ਤੇ ਨਾਲ ਦੀ ਨਾਲ ਪੇਮੈਂਟ ਡਨ ਕਰ ਦਿਓ ਜੀ ਪਲੀਜ਼। ਅੱਧਾ ਘੰਟਾ ਘੰਟਾ ਤਾਂ ਮੰਨ ਸਕਦੇ ਆ, ਫਿਰ ਬਾਅਦ ਦੇ ਵਿੱਚ ਜੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ, ਆਪਾਂ ਰੱਖ ਦਿੰਨੇ ਆਂਗੇ। ਫਿਰ ਜੇ ਭੈਣਾਂ ਕਹਿੰਦੇ ਨਾ ਜੀ ਤੁਸੀਂ ਸੋਲਡ ਕਰ ਦਿਓ ਪਲੀਜ਼, ਇਸ ਗੱਲ ਦਾ ਤੁਸੀਂ ਹੰਬਲ ਰਿਕੁਐਸਟ ਹੀ ਹੈਗੀ। ਲਓ ਜੀ, ਫਸਟ ਕਲਰ ਆ ਗਿਆ ਮਜੈਂਟਾ, ਬਹੁਤ ਪਿਆਰਾ ਮਜੈਂਟਾ ਤੇ ਸਕਿਨ ਦਾ ਰਹੂਗਾ। ਐਂਡ ਆਲਮੋਸਟ ਸਾਰੀਆਂ ਭੈਣਾਂ ਦਾ ਫੇਵਰੇਟ ਕਲਰ ਬਲੈਕ ਕਲਰ ਦੇ ਵਿੱਚ ਵੀ ਆ ਗਿਆ ਜੀ, ਬਹੁਤ ਪਿਆਰਾ ਪ੍ਰਿੰਟ, ਯੂਨੀਕ ਜੀ ਕਲੈਕਸ਼ਨ। ਦੇਖੋ ਕਿੰਨਾ ਸੋਹਣਾ ਸੂਟ ਹੈਗਾ, ਬਹੁਤ ਪਿਆਰਾ ਜਿਹਾ। ਜਿਹੜਾ ਵੀ ਤੁਹਾਡਾ ਫੇਵਰੇਟ ਕਲਰ ਹੈ ਉਹਦਾ ਸਕਰੀਨਸ਼ਾਟ ਲੈ ਲਿਓ, ਫਟਾਫਟ ਲੈ ਲਿਓ ਸਕਰੀਨਸ਼ਾਟ ਉਹਦਾ, ਜਿਹੜਾ ਤੁਹਾਡਾ ਫੇਵਰੇਟ ਕਲਰ ਹੋਊਗਾ। ਲਓ ਜੀ, ਬੁੱਟੀ ਵਾਲੀ ਰਹੂਗੀ ਇਹਦੀ ਬਾਟਮ। ਐਂਡ ਨੈਕਸਟ ਕਲਰ ਵੀ ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਹੈਗਾ। ਖੋਲ ਕੇ ਦਿਖਾ ਦਿੰਨੀ ਹੈ ਬਾਟਮ ਨੂੰ। ਲਓ ਜੀ, ਬਹੁਤ ਸੋਹਣੀ ਬਾਟਮ ਹੈਗੀ, ਬਹੁਤ ਸੋਹਣਾ ਸਟੱਫ ਹੈ, ਹਲਕਾ ਤੇ ਲਾਈਟ weight stuff ਰਹੂਗਾ ਜੀ, ਬਹੁਤ ਪਿਆਰਾ ਤੇ ਹਲਕੀ ਵਾਲੀ ਕੋਟਰਾਈਜ਼ ਹੈ। ਐਂਡ ਇਹ ਕਲਰ ਵੀ ਬੜਾ ਪਿਆਰਾ ਹੈ। ਤਿੰਨੋਂ ਹੀ ਕਲਰ ਆਏ ਨੇ ਇਹਦੇ ਵਿੱਚ, ਤਿੰਨੋਂ ਹੀ ਕਲਰ A one ਨੇਗੇ। ਤਿੰਨ ਤਿੰਨ ਸੂਟ ਮਿਲ ਜਾਣਗੇ ਇਹਨਾਂ ਦੇ ਵਿੱਚ ਤੁਹਾਨੂੰ ਸਾਡੇ ਕੋਲੋਂ। ਬਹੁਤ ਸੋਹਣੇ, ਬਹੁਤ ਪਿਆਰੀਆਂ ਜਿਹੀਆਂ ਕਲੈਕਸ਼ਨਸ ਰਹਿਣ ਵਾਲੀਆਂ ਨੇ ਜੀ, ਬਹੁਤ ਸੋਹਣੇ ਜਿਹੇ ਸੂਟ ਨੇਗੇ। ਤੇ ਹੁਣ ਦੱਸਣ ਲੱਗੇ ਇਹਨਾਂ ਦਾ ਪ੍ਰਾਈਸ, ਤੁਹਾਡੇ ਰੂਹ ਖੁਸ਼ ਹੋ ਜੂਗੀ ਪ੍ਰਾਈਸ ਜਾਣ ਕੇ। ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋਗੇ। ਇੱਕ ਹਜ਼ਾਰ ਪੰਜਾਹ ਰੁਪਏ ਦਾ ਪ੍ਰਾਈਸ ਰਹੂਗਾ ਸਿਰਫ ਇਹ ਸੂਟਾਂ ਦਾ ਜੀ।
ਲੇਟੈਸਟ ਕਲੈਕਸ਼ਨ ਹੈਗੀ, ਨਵੀਂ ਚੀਜ਼ ਹੈਗੀ, ਉਹ ਵੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਦੇ ਰਹੇ ਹਾਂਗੇ ਅਸੀਂ। ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ, ਜਿਹੜਾ ਕਲਰ ਤੁਹਾਨੂੰ ਪਸੰਦ ਹੈਗਾ। ਜੇ ਤੁਸੀਂ ਇੱਕੋ ਨਾਲ ਦੇ ਸੂਟ ਲੈਣੇ ਨੇ ਤਾਂ ਵੀ ਤੁਸੀਂ ਸਕਰੀਨਸ਼ਾਟ ਕਰ ਦਿਓ। ਜਿਵੇਂ ਘਰ 'ਚ ਦਰਾਣੀਆਂ ਜਠਾਣੀਆਂ ਹੁੰਦੀਆਂ ਨੇ, ਨਣਦਾਂ ਭਰਜਾਈਆਂ ਹੁੰਦੀਆਂ ਨੇ, ਚਾਚੀਆਂ ਤਾਈਆਂ, ਜੁਆਇੰਟ ਫੈਮਿਲੀ ਹੁੰਦੀ ਹੈ, ਤਾਂ ਇੱਕੋ ਨਾਲ ਦੇ ਵੀ ਲੈ ਸਕਦੇ ਹੋ। ਬਹੁਤ ਸੋਹਣੀ ਜੀ ਕਲੈਕਸ਼ਨ ਹੈਗੀ ਹੈ ਜੀ, ਬਹੁਤ ਪਿਆਰੀ ਜੀ, ਬਹੁਤ ਜਲਦੀ ਸੋਲਡ ਆਊਟ ਹੋਣ ਵਾਲੇ ਨੇ ਜੀ ਤੇ ਬਹੁਤ ਜ਼ਿਆਦਾ ਯੂਨੀਕ ਜੀਆਂ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਂਦੇ ਰਹਾਂਗੇ। ਫਿਰ ਤੋਂ ਦੁਬਾਰਾ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਸੂਟ, ਫਟਾਫਟ ਆਰਡਰ ਪਲੇਸ ਕਰਿਓ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਇੱਕ ਹਜ਼ਾਰ ਪੰਜਾਹ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਤੇ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਆਪਣਾ ਨੰਬਰ ਹੈਗਾ, ਜਿਹਦੇ ਉੱਤੇ ਸਿਰਫ ਆਪਣਾ ਇੱਕੋ ਹੀ ਨੰਬਰ ਹੈ ਜਿਹਦੇ ਉੱਤੇ ਆਪਾਂ ਆਰਡਰ ਲੈਂਦੇ ਹੈਗੇ। ਕਿਸੇ ਵੀ ਹੋਰ ਨੰਬਰ ਦੇ ਉੱਤੇ ਪੇਮੈਂਟ ਨਾ ਪਾਇਓ ਜੀ, ਕਿਉਂਕਿ ਆਪਣੀਆਂ ਵੀਡੀਓ ਚੱਕ ਕੇ ਦੂਜੇ ਚੈਨਲ ਵਾਲਾ ਵੀ ਕੋਈ ਜੇ ਪਾ ਦਿੰਦਾ ਹੈਗਾ ਤਾਂ ਆਪਾਂ ਉਹਦਾ ਕੋਈ ਵੀ ਉਹਦੇ ਜ਼ਿੰਮੇਵਾਰ ਨਹੀਂ ਹੋਵਾਂਗੇ। ਪਲੀਜ਼ ਆਪਣਾ ਇਹੀ ਨੰਬਰ ਹੈ ਜਿਹਦੇ ਉੱਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਕੋਈ ਵੀ ਫਰਦਰ ਇਨਕੁਆਇਰੀਜ਼ ਹੈਗੀ ਹੈ, ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ। ਕਿਸੇ ਵੀ ਤਰ੍ਹਾਂ ਦੀ ਡਿਟੇਲਿੰਗ ਲੈਣੀ ਹੈ ਤਾਂ ਤੁਸੀਂ ਇਹਨਾਂ ਨੂੰ ਸਟਿਚ ਲੈਣਾ, ਵਿਦਆਊਟ ਸਟਿਚਿੰਗ ਲੈਣਾ, ਦੁਪੱਟਾ ਇਹ ਵਿਦਆਊਟ ਦੁਪੱਟਾ ਰਹਿਣ ਵਾਲੇ ਨੇ, ਦੁਪੱਟਾ ਡਾਈ ਕਰਵਾ ਕੇ ਲੈਣਾ ਜਾਂ ਵਿਦ ਵਾਈਟ ਕਲਰ ਦਾ ਵਾਈਟ ਹੀ ਮੰਗਵਾਉਣਾ ਹੈਗਾ, ਕਿਹੜਾ ਦੁਪੱਟਾ ਲੈਣਾ ਹੈਗਾ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ। ਤੁਸੀਂ ਉਸੇ ਤਰੀਕੇ ਨਾਲ ਲੈ ਸਕਦੇ ਹੋ ਜਿਵੇਂ ਤੁਹਾਡੀ ਚੁਆਇਸ ਹੈ। ਵਾਈਟ ਮੰਗਵਾਉਣਾ, ਵਾਈਟ ਮੰਗਵਾਓ। ਜੇ ਤੁਸੀਂ ਸਟਿਚ ਕਰਵਾ ਕੇ ਪ੍ਰੋਪਰ ਪੂਰਾ ਰੈਡੀ ਮੰਗਵਾਉਣਾ ਹੈਗਾ ਸੂਟ, ਦੁਪੱਟਾ ਡਾਈ ਕਰਵਾ ਕੇ, ਫਿਨਿਸ਼ਿੰਗ ਕਰਵਾ ਕੇ, ਤਾਂ ਵੀ ਮੰਗਵਾ ਸਕਦੇ ਹੋ। ਜੇ ਓਨਲੀ ਤੁਸੀਂ ਸਟਿਚਿੰਗ ਆਪਣੇ ਟੇਲਰ ਕੋਲੋਂ ਕਰਵਾ ਰਹੇ ਹੋਗੇ, ਸਿਰਫ ਤੁਸੀਂ ਸੂਟ ਮੰਗਵਾ ਕੇ ਦੁਪੱਟੇ ਦੀ ਫਿਨਿਸ਼ਿੰਗ ਕਰਵਾ ਕੇ ਲੈਣੀ ਹੈ, ਤਾਂ ਉਦਾਂ ਵੀ ਲੈ ਸਕਦੇ ਹੋ। ਉਹਦੇ ਲਈ ਥੋੜਾ ਜਿਹਾ ਟਾਈਮ ਲੱਗਦਾ ਹੈਗਾ ਆਪਾਂ ਨੂੰ ਪੰਜ ਤੋਂ ਚਾਰ ਦਿਨਾਂ ਦੇ ਲਈ ਜੇ ਓਨਲੀ ਦੁਪੱਟਾ। ਜੇ ਤੁਸੀਂ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ, ਪਲੀਜ਼ ਉਹਦੇ ਲਈ ਦਸ ਦਿਨ ਤੁਹਾਨੂੰ ਵੇਟ ਕਰਨੀ ਪਊਗੀ ਸਟਿਚਿੰਗ ਦੇ ਲਈ। ਤੇ ਆਪਣਾ ਨੰਬਰ ਮੈਂ ਦੁਬਾਰਾ ਫੇਰ ਬੋਲਣ ਲੱਗੀ ਆ, ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਨਾ। ਤੁਹਾਨੂੰ ਅੱਜ ਦੇ ਸੂਟ ਕਿੱਦਾਂ ਦੇ ਲੱਗੇ, ਕਮੈਂਟਸ ਕਰਕੇ ਜ਼ਰੂਰ ਦੱਸਿਓ। Thank you.